ਨਮਸਕਾਰ, ਜਗਬਾਣੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੀਤੀ ਰਾਤ ਸ਼ਨੀਵਾਰ ਤੇਜ਼ ਹਵਾਵਾਂ ਅਤੇ ਜਿਹੜੀ ਬਾਰਿਸ਼ ਹੋਈ ਹੈ, ਉਸ ਦੌਰਾਨ ਤੁਸੀਂ ਵੇਖ ਸਕਦੇ ਜੇ ਜਿੱਥੇ ਮੌਸਮ ਵਿੱਚ ਕੁਝ ਤਬਦੀਲੀ ਆ ਚੁੱਕੀ ਹੈ ਔਰ ਇਸ ਦੌਰਾਨ ਜ਼ਿਲ੍ਹਾ tarn taran, tarn taran ਸ਼ਹਿਰ ਤੋਂ ਨਜ਼ਦੀਕੀ ਪਿੰਡ ਕੈਰੋਂਵਾਲ ਵਿਖੇ ਇਹ ਕਿਸਾਨ ਦੀਆਂ ਬਾਸਮਤੀ ਦੀ ਫਸਲ ਦਾ ਹਾਲਾਤ ਤੁਸੀਂ ਵੇਖ ਸਕਦੇ ਜੇ। ਇੱਥੇ ਜਿਹੜੀ ਸਾਰੀ ਬਾਸਮਤੀ ਦੀ ਫਸਲ ਹੈ, ਉਹ ਜ਼ਮੀਨ ਦੇ ਨਾਲ ਵਿਛ ਚੁੱਕੀ ਹੈ ਔਰ ਇਸ ਵਿੱਚ ਕਿਸਾਨ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ। ਔਰ ਇਹ ਕਿਸਾਨ ਵੱਲੋਂ ਬੜੀ ਉਮੀਦ ਲਗਾਈ ਜਾਂਦੀ ਹੈ ਕਿ ਉਸ ਦੀ ਫਸਲ ਜਦੋਂ ਆਏਗੀ, ਪੱਕ ਕੇ ਮੰਡੀ ਵਿੱਚ ਦੇਣ ਤੋਂ ਬਾਅਦ ਉਸ ਨੂੰ ਉਸ ਦਾ ਮਿਹਨਤ ਦੇ ਪੈਸੇ ਮਿਲਣਗੇ ਔਰ ਆਪਣੇ ਘਰ-ਬਾਰ ਦਾ ਗੁਜ਼ਾਰਾ ਕਰੇਗਾ ਔਰ ਕਈ ਜਿਹੜੇ ਕਰਜ਼ੇ ਲਏ ਹਨ, ਉਹ ਉਤਾਰੇਗਾ। ਔਰ ਤੁਸੀਂ ਇਹ ਵੇਖ ਸਕਦੇ ਹਾਲਾਤ, ਬਾਸਮਤੀ ਜਿਹੜੀ ਆ ਉਹ ਜ਼ਮੀਨ ਦੇ ਉੱਪਰ ਵਿਛ ਚੁੱਕੀ ਹੈ ਔਰ ਜਿਸ ਦਾ ਕਿ ਪੂਰੀ ਦੀ ਪੂਰੀ ਜਿੰਨੀ ਵੀ ਬਾਸਮਤੀ ਸੀ ਕਿਸਾਨ ਵੱਲੋਂ ਖੇਤੀ ਕੀਤੀ ਗਈ ਸੀ, ਉਹ ਖਰਾਬ ਹੋ ਚੁੱਕੀ ਹੈ, ਜ਼ਮੀਨ ਦੇ ਨਾਲ ਲੱਗ ਗਈ ਹੈ। ਔਰ ਇਸ ਦੌਰਾਨ ਹੁਣ ਕਿਸਾਨ ਨੂੰ ਸਰਕਾਰੀ ਦਰਬਾਰੇ ਜਾ ਕੇ ਮੁਆਵਜ਼ੇ ਲੈਣ ਲਈ ਚੱਕਰ ਮਾਰਨੇ ਪੈਣਗੇ। ਔਰ ਹਾਲਾਤ ਇੰਨੇ ਜ਼ਿਆਦਾ ਮਾੜੇ ਹੋ ਚੁੱਕੇ ਹਨ ਕਿ ਕਿਸਾਨ ਜਿਹੜਾ ਹੈ ਉਹ ਹਰ ਵਾਰ ਇਸ ਕੁਦਰਤੀ ਮਾਰ ਦੀ ਮਾਰ ਹੇਠ ਆ ਜਾਂਦਾ ਹੈ ਔਰ ਪਹਿਲਾਂ ਹੀ ਜੋ ਕਰਜ਼ੇ ਦੇ ਹੇਠਾਂ ਚੱਲ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਹੈ ਔਰ ਇਸ ਦੌਰਾਨ ਉਸ ਨੂੰ ਇਸ ਕੁਦਰਤੀ ਮਾਰ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਹੈ। ਰਮਨ ਚਾਵਲਾ, ਜਗਬਾਣੀ ਟੀਵੀ, tarn taran.